ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। King Cheema 0021 ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਖੇਤੀ ਵਾਸਤੇ ਇੱਕ ਸੰਦ ਲੈ ਕੇ ਆਏ ਹਾਂ, ਸੁਹਾਗਾ। ਠੀਕ ਹੈ, ਤੁਸੀਂ ਦੇਖ ਸਕਦੇ ਹੋ ਸੁਹਾਗਾ। ਠੀਕ ਹੈ, ਐਂਗਲ ਲੱਗੀ ਹੋਈ ਹੈ ਇਹਨੂੰ ਚਾਰੇ ਪਾਸੇ ਤੇ ਦੋ ਫੜ ਵਾਲਾ ਸੁਹਾਗਾ, ਤਿੰਨ ਵਾਲੇ ਵੀ ਹੁੰਦੇ ਨੇ, ਇਹ ਦੋ ਵਾਲਾ ਜੀ। ਠੀਕ ਹੈ, ਤੇ ਜਿੱਦਾਂ ਦਾ ਲਿਆਂਦਾ ਸੀਗਾ ਉੱਦਾਂ ਦਾ ਹੀ ਪਿਆ। ਇਹ 'ਤੇ ਲਿਆਉਣ ਸਾਰ ਆਪਾਂ ਨੇ ਐਂਗਲ ਲਵਾਤੀ ਸੀ ਉੱਪਰਲੇ ਪਾਸੇ। ਠੀਕ ਹੈ, ਪੱਤੀ ਦੇਖ ਸਕਦੇ ਹੋ ਤੁਸੀਂ, ਵਧੀਆ ਪੱਤੀ 2-3 ਹਜ਼ਾਰ ਦੀ ਤਾਂ ਹੁਣ ਅੱਜ ਦੇ ਜ਼ਮਾਨੇ ਦੇ ਵਿੱਚ, ਜੇ ਅੱਜ ਦਾ ਆਪਾਂ ਹਿਸਾਬ ਲਾ ਕੇ ਦੇਖੀਏ, 2-3 ਹਜ਼ਾਰ ਰੁਪਏ ਦੀ ਪੱਤੀ ਲੱਗ ਜਾਂਦੀ ਹੈ। ਤੇ ਆਪਾਂ ਪੱਤੀ ਇਹ 'ਤੇ ਲਿਆਉਣ ਸਾਰ ਹੀ ਲਵਾਤੀ ਸੀ। ਤੇ ਆਹ ਜਿਹੜਾ ਮਾੜਾ ਮੋਟਾ ਸਾਈਡ ਤੋਂ ਹੈ, ਇਹ ਜਦੋਂ ਲਿਆਂਦਾ ਸੀਗਾ ਇਹਨੂੰ ਘੁਣ ਨਹੀਂ ਲੱਗਿਆ ਕਿਸੇ ਪਾਸੇ ਵੀ, ਕਿੱਕਰ ਨੂੰ ਕੀ ਘੁਣ ਲੱਗਣਾ, ਇਹ ਉਦੋਂ ਦਾ ਹੀ ਹੈ। ਜਦੋਂ ਲਿਆਂਦਾ ਸੀਗਾ ਉਦੋਂ ਹੈ ਹੀ ਇੱਦਾਂ ਦਾ ਸੀਗਾ, ਮਾੜਾ ਮੋਟਾ ਕਿਤੇ ਦਾਗ ਜੇ ਤੇ, ਪਰ ਹੈਗਾ ਬਿਲਕੁਲ ਸਾਫ਼ ਹੈ, ਕੋਈ ਘੁਣ ਨਹੀਂ ਹੈਗਾ ਕਿਤੇ, ਕੁਛ ਵੀ ਨਹੀਂ ਹੈਗਾ। ਬਿਲਕੁਲ ਸੋਹਣਾ ਸੁਹਾਗਾ, ਸਾਫ਼ ਸੁਥਰਾ ਸੁਹਾਗਾ, ਪੱਤੀ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੈ। ਠੀਕ ਹੈ ਜੀ। ਤੇ ਇਸ ਸੁਹਾਗੇ ਦਾ ਆਪਾਂ ਰੇਟ ਦੱਸਦੇ ਹਾਂ ਤੁਹਾਨੂੰ। ਰੇਟ ਰੱਖਿਆ ਦਾ ਆਪਣੇ 15,000 ਰੁਪਈਆ ਜੀ। ਠੀਕ ਹੈ, ਫੁੱਲ ਸਾਈਜ਼ ਦਾ ਸੁਹਾਗਾ ਹੈ ਜੀ। ਠੀਕ ਹੈ, 15,000 ਰੁਪਈਆ ਦਾ ਆਪਾਂ ਨੇ ਰੇਟ ਰੱਖਿਆ। ਤੇ ਤੁਸੀਂ ਮੋਬਾਇਲ ਨੋਟ ਕਰ ਲਓ ਨੰਬਰ, ਮੇਰਾ ਆਪਣਾ ਖੁਦ ਦਾ ਸੁਹਾਗਾ ਜੀ ਇਹ, 9942000021, 9942000021 ਤੇ ਫੋਨ ਕਰਕੇ ਤੁਸੀਂ ਇਹ ਸੁਹਾਗਾ ਖਰੀਦ ਸਕਦੇ ਹੋ ਜੀ। ਠੀਕ ਹੈ ਜੀ। ਤੇ ਦੁਬਾਰਾ ਫੇਰ ਦੱਸ ਦਿੰਦਾ, ਦੋ ਫੜ ਸੁਹਾਗਾ, ਕਿੱਕਰ ਦਾ ਸੁਹਾਗਾ ਜੀ, ਬਹੁਤ ਸੋਹਣਾ, ਪੱਤੀ ਐਂਗਲ ਲੱਗੀ ਹੋਈ ਹੈ ਚਾਰੇ ਪਾਸੇ, ਬਹੁਤ ਸਾਫ਼ ਸੁਥਰਾ ਸੁਹਾਗਾ ਜੀ। ਠੀਕ ਹੈ ਜੀ, 15,000 ਮੁੱਲ ਹੈ, 9942000021 ਤੇ ਫੋਨ ਕਰਕੇ ਸੁਹਾਗਾ ਖਰੀਦ ਸਕਦੇ ਹੋ ਜੀ। ਧੰਨਵਾਦ ਜੀ, ਮਿਲਦੇ ਇੱਕ ਨਵੀਂ ਵੀਡੀਓ ਦੇ ਵਿੱਚ।